ਖਿਲਾਫੀ ਦੇ ਇਲਜ਼ਾਮ ਵੀ ਲਗਾਏ। ਬੇਰੋਜ਼ਗਾਰਾਂ ਨੂੰ ਉਮਰ ਹੱਦ ਦੇ ਵਿੱਚ ਛੋਟ ਦੇਣ ਦੀ ਮੰਗ ਕੀਤੀ ਗਈ ਹੈ। ਪਾਣੀ ਵਾਲੀ ਟੈਂਕੀ ਤੇ ਅੱਜ ਦੋ ਮੈਂਬਰ ਮੋਰਚੇ ਦੇ ਚੜ੍ਹੇ ਨੇ, ਨਾਅਰੇਬਾਜ਼ੀ ਕੀਤੀ ਗਈ ਹੈ, ਵਾਅਦਾ ਖਿਲਾਫੀ ਦੇ ਇਲਜ਼ਾਮ ਲੱਗੇ ਨੇ। ਸਿਹਤ ਵਿਭਾਗ 'ਚ ਕੱਢੀਆਂ 270 ਪੋਸਟਾਂ ਦੇ ਵਿੱਚ ਉਮਰ ਹੱਦ ਦੀ ਛੋਟ ਸਰਕਾਰ ਦੇਵੇ, ਇਸ ਦੀ ਮੰਗ ਕੀਤੀ ਜਾ ਰਹੀ ਹੈ।
ਛੋਟ ਦੇ ਵਾਅਦੇ ਪੂਰੇ ਕਰੋ, ਪੂਰੇ ਕਰੋ, ਪੂਰੇ ਕਰੋ। ਵੋਟਾਂ ਵੇਲੇ ਕੀਤੇ ਵਾਅਦੇ ਪੂਰੇ ਕਰੋ, ਪੂਰੇ ਕਰੋ, ਪੂਰੇ ਕਰੋ। ਸਿਹਤ ਮੰਤਰੀ ਮੁਰਦਾਬਾਦ, ਮੁਰਦਾਬਾਦ, ਮੁਰਦਾਬਾਦ,
ਮੁਰਦਾਬਾਦ, ਮੁਰਦਾਬਾਦ, ਮੁਰਦਾਬਾਦ, ਮੁਰਦਾਬਾਦ।
ਸਿਹਤ ਮੰਤਰੀ ਡਾਕਟਰ ਬਲਬੀਰ ਸਿੰਘ ਨੇ ਜਾਂ ਇਸ ਤੋਂ ਪਹਿਲੇ ਦੋਵਾਂ ਮੰਤਰੀਆਂ ਨੇ ਅਜੇ ਤੱਕ ਉਮਰ ਹੱਦ ਛੋਟ ਦੀ ਮੰਗ ਹੱਲ ਨਹੀਂ ਕੀਤੀ। ਮੁੱਖ ਮੰਤਰੀ ਨੇ ਅਨੇਕਾਂ ਥਾਵਾਂ ਤੇ ਉਮਰ ਹੱਦ ਛੋਟ ਦੇਣ ਦਾ ਵਾਅਦਾ ਕੀਤਾ ਹੈ। ਰੱਖੜ ਪੁੰਨਿਆ ਦੇ ਮੌਕੇ ਤੇ, ਥਾਪਰ ਯੂਨੀਵਰਸਿਟੀ ਵਿੱਚ ਪਟਿਆਲੇ ਜਦੋਂ ਨਿਯੁਕਤੀ ਪੱਤਰ ਵੰਡੇ ਜਾ ਰਹੇ ਸੀ, ਹੋਰ ਵੱਖ-ਵੱਖ ਥਾਵਾਂ ਤੇ ਅਕਸਰ ਹੀ ਉਹ ਸਟੇਜ ਤੇ ਬੋਲਦੇ ਆ ਕਿ ਪਿਛਲੀਆਂ ਸਰਕਾਰਾਂ ਮੌਕੇ ਧਰਨੇ ਲਾਉਂਦੇ ਜਿਹੜੇ ਓਵਰੇਜ ਹੋ ਗਏ, ਉਹਨਾਂ ਸਾਰਿਆਂ ਨੂੰ ਆਮ ਆਦਮੀ ਪਾਰਟੀ ਇੱਕ ਮੌਕਾ ਦੇਊਗੀ ਉਮਰ ਹੱਦ ਛੋਟ ਦਾ, ਜਿਨ੍ਹਾਂ ਦੀ ਉਮਰ ਵੱਧ ਗਈ ਉਹਨਾਂ ਸਾਰਿਆਂ ਨੂੰ। ਤਾਂ ਇਸ ਮੰਗ ਨੂੰ ਲੈ ਕੇ ਬੇਰੁਜ਼ਗਾਰਾਂ ਦਾ ਧਰਨਾ, ਸਿਹਤ ਮੰਤਰੀ ਦੀ ਜਿਹੜੀ 270 ਪੋਸਟਾਂ ਕੱਢੀਆਂ ਨੇ ਸਿਹਤ ਵਿਭਾਗ ਦੇ ਵਿੱਚ ਮਲਟੀਪਰਪਜ਼ ਹੈਲਥ ਵਰਕਰ ਮੇਲ ਦੀਆਂ, ਇਸ ਕਿ ਇਹਨਾਂ ਪੋਸਟਾਂ ਦੇ ਵਿੱਚ ਜਿਹੜੇ ਵੀ ਓਵਰੇਜ ਹੋ ਗਏ ਪੰਜਾਬ ਦੇ, ਉਹਨਾਂ ਨੂੰ ਇੱਕ ਵਾਰ ਐਪਲੀਕੈਂਟ ਬਣਨ ਦਾ, ਉਹਨਾਂ ਨੂੰ ਅਪਲਾਈ ਕਰਨ ਦਾ ਮੌਕਾ ਦਿੱਤਾ ਜਾਵੇ, ਲਿਖਤੀ ਪ੍ਰੀਖਿਆ ਵਿੱਚ ਬੈਠਣ ਦਾ ਮੌਕਾ ਦਿੱਤਾ ਜਾਵੇ। ਇਸ ਮੰਗ ਨੂੰ ਪਿਛਲੇ ਲੰਬੇ ਸਮੇਂ ਤੋਂ ਸਿਹਤ ਮੰਤਰੀ ਕੋਲੇ ਲੈ ਕੇ ਜਾ ਰਹੇ ਹਾਂ। 8 ਤਰੀਕ ਨੂੰ ਤਰਨਤਾਰਨ ਜਿਮਨੀ ਚੋਣ ਦੇ ਵਿੱਚ ਵੀ ਲਾਲਜੀਤ ਸਿੰਘ